ਗੱਲਬਾਤ ਥੋੜ੍ਹੀ ਜਿਹੀ ਕਰਨੀ ਆ ਲੋਕ ਸਭਾ ਜਲੰਧਰ ਦੀ ਇਲੈਕਸ਼ਨ ਦੀ। ਸਰ, ਇੱਥੇ ਪੰਜ ਜਿਹੜੇ ਆ ਕੈਂਡੀਡੇਟ ਖੜ੍ਹ ਗਏ ਆ, ਐਸਸੀ ਭਾਈਚਾਰੇ ਵਿੱਚੋਂ ਹੀ ਆ ਤੇ ਪੰਜ ਕੋਣਾ ਮੁਕਾਬਲਾ ਆ। ਕੀ ਤੁਹਾਨੂੰ ਲੱਗਦਾ ਹੈ ਕਿ ਬਹੁਜਨ ਸਮਾਜ ਦਾ ਸਮਾਜ ਪਾਰਟੀ ਦਾ ਜਿਹੜਾ ਐਡਵੋਕੇਟ Balwinder Kumar ਆ, ਉਹ ਇੱਥੋਂ ਸੀਟ ਕੱਢਣ ਵਿੱਚ ਕਾਮਯਾਬ ਹੋ ਸਕਦਾ?
ਬਿਲਕੁਲ ਜੀ, ਜਲੰਧਰ ਲੋਕ ਸਭਾ ਤੋਂ ਸਾਡੇ ਐਡਵੋਕੇਟ ਸ਼੍ਰੀ Balwinder Kumar ਜੀ ਬਹੁਤ ਬਹੁਮਤ ਦੇ ਨਾਲ ਜਿੱਤਣ ਜਾ ਰਹੇ ਆ, ਕਿਉਂਕਿ ਤੁਸੀਂ ਸਾਰਿਆਂ ਨੇ ਦੇਖਿਆ ਹੀ ਆ ਕਿ ਪਿਛਲੇ ਸੱਤਰ ਸਾਲਾਂ ਤੋਂ ਸਾਨੂੰ ਹਰ ਇੱਕ ਪਾਰਟੀਆਂ ਦੇ ਨੁਮਾਇੰਦੇ ਸਾਡੇ ਹੀ ਬੰਦੇ ਸਾਡੇ ਚਿਹਰੇ ਮੂਹਰੇ ਖੜ੍ਹੇ ਕਰਕੇ ਸਾਨੂੰ ਹੀ ਗੁੰਮਰਾਹ ਕਰਕੇ ਸਾਡੀਆਂ ਵੋਟਾਂ ਲੈ ਜਾਂਦੇ ਆ, ਸਾਨੂੰ ਲਾਰੇ ਲਾਉਂਦੇ ਆ, ਵੱਡੇ ਵੱਡੇ ਲਾਰੇ ਲਾ ਕੇ, ਵੱਡੇ ਵੱਡੇ ਸਾਡੇ ਨਾਲ ਵਾਅਦੇ ਕਰਕੇ, ਕਿਉਂਕਿ ਹੁਣ ਲੋਕ ਉਹਨਾਂ ਤੋਂ ਅੱਕ ਚੁੱਕੇ ਆ। ਇਸ ਕਰਕੇ ਇਸ ਵਾਰ ਜਿਹੜਾ ਹੈ ਤੁਸੀਂ ਸ਼ਹਿਰ ਦੇ ਵਿੱਚ ਵੀ ਦੇਖੋ, ਪਿੰਡਾਂ ਦੇ ਵਿੱਚ ਵੀ ਦੇਖੋ, ਜਿਹੜਾ ਰੁਝਾਨ ਆ ਉਹ ਸ਼੍ਰੀ Balwinder Kumar ਜੀ ਦੇ ਹੱਕ ਵਿੱਚ ਆ ਜੀ।
ਸਰ, ਬੋਪਾਰਾਏ ਕਲਾਂ ਜਿਹੜਾ ਪਿੰਡ ਆ, ਪਹਿਲਾਂ ਤੋਂ ਹੀ ਕਾਫੀ ਲੰਬੇ ਸਮਾਂ ਤੋਂ, ਜਦੋਂ ਅਸੀਂ ਬਚਪਨ ਵਿੱਚ ਵੀ ਸੀਗੇ, ਇੱਕ ਮਿਸ਼ਨਰੀ ਜਿਹੜਾ ਪਿੰਡ ਕਿਹਾ ਜਾਂਦਾ ਸੀ। ਇੱਥੋਂ ਯਾਨੀ ਕਿ ਜਿਹੜੇ ਸਮਾਜ ਦੇ ਪ੍ਰਤੀ ਬਹੁਤ ਜਿਹੜੇ ਆ ਸੂਝਵਾਨ ਸਾਥੀ, ਜਿਵੇਂ ਤੁਸੀਂ ਸੀਗੇ, ਹੋਰ ਵੀ ਬਹੁਤ ਸਾਰੇ ਸਾਥੀ ਸੀਗੇ, ਅਤੇ ਖਾਸ ਤੌਰ 'ਤੇ ਪਾਰਟੀ ਦੇ ਨਾਲ ਵੀ ਜਿਹੜੇ ਆ ਸਮਰਪਿਤ ਜਿਹੜਾ ਇਹ ਪਿੰਡ ਗਿਣਿਆ ਗਿਆ। ਹਮੇਸ਼ਾ ਹੀ ਬਹੁਜਨ ਸਮਾਜ ਪਾਰਟੀ ਨੂੰ ਇੱਥੋਂ ਜਿਹੜੀ ਲੀਡ ਮਿਲਦੀ ਹੈ। ਇਸ ਵਾਰੀ ਬਸਪਾ ਨੂੰ ਕਿਹੋ ਜਿਹਾ ਸਰ ਇੱਥੋਂ ਰੁਝਾਨ ਆ?
ਦੇਖੋ ਜੀ, ਬਸਪਾ ਨੂੰ ਇਸ ਵਾਰ ਵੀ ਅਸੀਂ ਇਸ ਤੋਂ ਪਿੰਡ ਤੋਂ, ਨਗਰ ਬੋਪਾਰਾਏ ਕਲਾਂ ਤੋਂ ਲੀਡ ਲੈ ਕੇ ਜਾਵਾਂਗੇ।
ਸਰ, ਚਾਹੇ ਆਪਾਂ ਗੱਲ ਅਕਾਲੀ ਦਲ ਦੀ ਕਰ ਲਈਏ, ਚਾਹੇ ਆਪਾਂ ਬੀਜੇਪੀ ਦੀ ਕਰੀਏ, ਚਾਹੇ ਆਮ ਆਦਮੀ ਪਾਰਟੀ, ਚਾਹੇ ਕਾਂਗਰਸ ਦੀ, ਇਹਨਾਂ ਪਾਰਟੀਆਂ ਦੇ ਕੋਲ ਤਾਂ ਆਪਣੀ ਪਾਰਟੀ ਦੇ ਵਿੱਚੋਂ ਕੋਈ ਵਰਕਰ ਨਹੀਂ ਇਹਨਾਂ ਨੂੰ ਮਿਲਿਆ, ਕੋਈ ਲੀਡਰ ਨਹੀਂ ਮਿਲਿਆ। ਇਹਨਾਂ ਨੇ ਬਾਹਰਲੀਆਂ ਜਿਹੜੀਆਂ ਪਾਰਟੀਆਂ ਵਿੱਚੋਂ ਲੀਡਰ ਲਿਆਂਦੇ ਅਤੇ ਕਾਂਗਰਸ ਨੇ ਪੈਰਾਸ਼ੂਟ ਰਾਹੀਂ ਚੰਨੀ ਨੂੰ ਉਤਾਰਿਆ। ਕੀ ਲੱਗਦਾ ਕਿ ਇਹ ਪਾਰਟੀਆਂ ਪਹਿਲਾਂ ਹੀ ਆਪਣੀ ਹਾਰ ਜਿਹੜੀ ਆ ਦੇਖ ਰਹੀਆਂ ਸਨ, ਜਿਹੜਾ ਇਹਨਾਂ ਨੇ ਇਸ ਤਰ੍ਹਾਂ ਦੀ ਹਿਲਜੁਲ ਕੀਤੀ ਆ?
ਇਹ ਪਾਰਟੀਆਂ ਨੂੰ ਪਹਿਲਾਂ ਹੀ ਪਤਾ ਸੀ ਵੀ ਜਲੰਧਰ ਦੇ ਵਿੱਚ ਜਿੰਨੇ ਵੀ ਸਾਰੇ ਕੈਂਡੀਡੇਟ ਆਏ ਆ, ਉਹ ਕੋਈ ਵੀ ਕੋਈ ਵੀ ਆਪਣੀ ਕਿਸੇ ਵੀ ਪਾਰਟੀ ਨੂੰ ਕੈਂਡੀਡੇਟ ਹੀ ਨਹੀਂ ਮਿਲਿਆ। ਸੋ ਇਹਨਾਂ ਨੇ ਕਦੀ ਕਿਸੇ ਦਾ ਕੈਂਡੀਡੇਟ ਲਿਆ, ਕਿਸੇ ਨੇ ਕਿਸੇ ਦਾ ਕੈਂਡੀਡੇਟ ਖੋਇਆ। ਇੱਕੋ ਹੀ ਇੱਕ ਪਾਰਟੀ ਆ ਬਹੁਜਨ ਸਮਾਜ ਪਾਰਟੀ, ਜਿਹਦਾ ਕੈਂਡੀਡੇਟ ਸ਼੍ਰੀ Balwinder Kumar ਜੀ ਐਡਵੋਕੇਟ ਤਕਰੀਬਨ ਵੀਹ ਸਾਲ ਤੋਂ ਸੰਘਰਸ਼ ਕਰ ਰਹੇ ਆ ਔਰ ਉਹ ਆਪਣੇ ਪੂਰੇ ਪੁਰਜ਼ੋਰ ਦੇ ਨਾਲ, ਕਿਉਂਕਿ ਉਹ ਹਰ ਵੇਲੇ ਲੋਕਾਂ ਲਈ ਅਵੇਲੇਬਲ ਰਹਿੰਦੇ ਆ, ਸਾਡੇ ਲੋਕਲ ਆ। ਜਿਹੜੇ ਚੰਨੀ ਦੀ ਜੇ ਆਪਾਂ ਗੱਲ ਕਰੀਏ ਤਾਂ ਪਹਿਲਾਂ ਵੀ ਇਹਨਾਂ ਨੇ ਸਾਨੂੰ ਬੜੇ ਧੋਖੇ ਦੇ ਵਿੱਚ ਰੱਖਿਆ। ਕਾਂਗਰਸ ਨੇ ਸਾਡੀ ਸਕਾਲਰਸ਼ਿਪ ਖੋਹੀ। ਅਗਰ ਧਰਮਸੋਤ ਸਾਡਾ ਹੀ ਬੰਦਾ ਹੋ ਕੇ, ਸਾਡੀ ਕਮਿਊਨਿਟੀ ਦਾ ਬੰਦਾ ਹੋ ਕੇ, ਸਾਡੇ ਹੀ ਮੋਹਰੇ ਚਿਹਰਾ ਬਣ ਕੇ ਉਹ ਸਾਡੇ ਬੱਚਿਆਂ ਦਾ ਜਿਹੜਾ ਹੱਕ ਸੀਗਾ, ਜਿਹੜੀਆਂ ਸਾਨੂੰ ਡਿਗਰੀਆਂ ਮਿਲਣੀਆਂ ਸੀਗਾ, ਸਕਾਲਰਸ਼ਿਪ ਦੇ ਪੈਸੇ ਉਹ ਸਾਰੇ ਖਾ ਗਿਆ। ਸੋ ਸਾਡੇ ਬੱਚੇ ਦਰ-ਬਦਰ ਭਟਕਦੇ ਰਹੇ। ਉਸ ਵੇਲੇ ਵੀ ਸ੍ਰੀ Balwinder Kumar ਜੀ ਨੇ ਜਲੰਧਰ ਦੇ ਵਿੱਚ ਤਕਰੀਬਨ ਇੱਕ ਸਾਲ ਪੂਰਾ ਸੰਘਰਸ਼ ਕੀਤਾ ਅਤੇ ਉਸ ਜਿਹੜੇ ਬੱਚਿਆਂ ਨੂੰ ਡਿਗਰੀਆਂ ਲੈ ਕੇ ਦਿੱਤੀਆਂ।
ਸਰ, ਕਾਂਗਰਸ ਨੇ ਲਗਭਗ Jalandhar ਦੀ ਸੀਟ ਤੇ ਵੀਹ ਪੱਚੀ ਸਾਲ, ਯਾਨੀ ਕਾਫੀ ਸਾਲਾਂ ਤੋਂ ਰਾਜ ਕਰਦੀ ਪਈ ਹੈ, ਤੇ ਚੰਨੀ ਸਾਹਿਬ ਹੁਣ ਕਹਿ ਰਿਹਾ ਕਿ ਇੱਕ ਮੌਕਾ ਮੈਨੂੰ ਦਿਓ ਔਰ ਕਹਿ ਰਿਹਾ ਕਿ ਘਰ ਘਰ ਚੱਲੀ ਗੱਲ, ਚੰਨੀ ਕਰਦਾ ਮਸਲੇ ਹੱਲ। ਜਦੋਂ ਇਹ ਕਾਂਗਰਸ ਦੀ ਸਰਕਾਰ ਸੀਗੀ ਪੰਜ ਸਾਲ ਤੇ ਤਿੰਨ ਮਹੀਨੇ ਚੰਨੀ, ਸਰ ਕਿਹੜੇ ਮਸਲੇ ਸਮਾਜ ਦੇ ਹੱਲ ਕੀਤੇ ਹਨ?
ਮਸਲਾ ਕੋਈ ਨਹੀਂ ਕੀਤਾ ਇਹਨੇ ਤੇ ਜੀ, ਲੋਕਾਂ ਨੂੰ ਸਦਾਈ ਬਣਾਇਆ। ਮੈਂ ਮੰਜੇ ਬੁਣ ਲੈਂਦਾ, ਮੈਂ ਬੱਕਰੀਆਂ ਚੋ ਲੈਂਦਾ ਆ। ਮੈਂ ਜੀ ਇਹ ਦੱਸੋ, ਇਹ ਕੋਈ ਗੱਲਾਂ ਇਹ ਸਮਾਜ ਦੇ ਕੋਈ ਭਲੇ ਦੀਆਂ ਗੱਲਾਂ ਆ? ਮੈਂ ਬੱਕਰੀਆਂ ਚੁਣ ਲੈ ਚੋ ਲੈਂਦਾ, ਮੈਂ ਟੈਂਟ ਲਾ ਲੈਂਦਾ ਆ, ਮੈਂ ਜੀ ਮੰਜੇ ਬੁਣ ਲੈਂਦਾ, ਮੈਂ ਤਾਸ਼ ਖੇਡ ਲੈਂਦਾ, ਇਹਦੇ ਨਾਲ ਕੀ ਸਮਾਜ ਦਾ ਭਲਾ ਹੋ ਸਕਦਾ ਆ?
ਸਾਥੀਓ, ਜੈ ਭੀਮ, ਜੈ ਭਾਰਤ। ਅੱਜ ਅਸੀਂ ਬੋਪਾਰਾਏ ਕਲਾਂ ਨੇੜੇ ਨਕੋਦਰ ਵਿਖੇ ਪਹੁੰਚੇ ਹਾਂ। ਅੱਜ ਤੁਹਾਨੂੰ ਆਪਾਂ ਦਿਖਾਉਣੀ ਆ doctor B R Ambedkar Sahib ji ਦੀ ਬਹੁਤ ਹੀ ਖੂਬਸੂਰਤ ਪ੍ਰਤਿਮਾ, ਜੋ Gurmail mahey ਜੀ, ਜਿਹੜੇ ਸਾਥੀ ਸਾਡੇ ਪਹਿਲਾਂ ਯੂਕੇ ਵਿੱਚ ਸਨ, ਹੁਣ ਇਟਲੀ ਵਿੱਚ ਹਨ, ਉਹਨਾਂ ਦੇ ਗ੍ਰਹਿ ਵਿਖੇ ਪਹੁੰਚੇ ਹਾਂ। ਅਤੇ ਸਾਨੂੰ ਪਤਾ ਲੱਗਾ ਸੀਗਾ ਕਿ doctor B R Ambedkar Sahib ji ਦੀ ਬਹੁਤ ਖੂਬਸੂਰਤ ਪ੍ਰਤਿਮਾ ਜਿਹੜੀ ਹੈ ਸ਼੍ਰੀਮਾਨ Gurmail mahey ਜੀ ਉਹਨਾਂ ਨੇ ਆਪਣੇ ਕੋਠੀ ਦੇ ਉੱਪਰ ਜਿਹੜੀ ਹੈ ਸੁਸ਼ੋਭਿਤ ਕੀਤੀ ਹੈ। ਸੋ ਬਹੁਤ ਮਾਣ ਵਾਲੀ ਗੱਲ ਹੈ ਕਿ ਜਿਸ ਮਹਾਨ ਰਹਿਬਰ ਨੇ ਸਮਾਜ ਦੇ ਲੱਖਾਂ ਕਰੋੜਾਂ ਲੋਕਾਂ ਦੀਆਂ ਗੁਲਾਮੀ ਦੀਆਂ ਜੰਜੀਰਾਂ ਨੂੰ ਤੋੜਿਆ, ਮਾਣ ਸਨਮਾਨ ਬਰਾਬਰਤਾ ਦੀ ਜਿਹੜੀ ਹੈ ਜ਼ਿੰਦਗੀ ਦਿੱਤੀ ਹੈ ਔਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਮਿਸ਼ਨ ਨੂੰ ਕਾਮਯਾਬ ਕਰਕੇ ਭਾਰਤ ਦੇ ਕਰੋੜਾਂ ਲੋਕਾਂ ਨੂੰ ਬਰਾਬਰਤਾ ਦਿੱਤੀ ਹੈ, ਉਸ ਮਹਾਨ ਰਹਿਬਰ ਦੀ ਪ੍ਰਤਿਮਾ ਜਿਹੜੀ ਹੈ ਅੱਜ ਸਾਡੇ ਸਮਾਜ ਦੇ ਕੋਠੀਆਂ ਦੇ ਉੱਤੇ ਲੱਗਦੀ ਲੱਗ ਰਹੀ ਹੈ। ਸੋ Gurmail mahey ਸਰ ਜੀ ਜੋ ਵਿਦੇਸ਼ ਦੀ ਧਰਤੀ 'ਤੇ ਹਨ, ਹਮੇਸ਼ਾ ਹੀ ਸਮਾਜ ਦੇ ਪ੍ਰਤੀ ਉਹਨਾਂ ਦੀਆਂ ਬਹੁਤ ਵੱਡੀਆਂ ਵੱਡੀਆਂ ਸੇਵਾਵਾਂ ਹਨ। ਜਦੋਂ ਵੀ ਸਮਾਜ ਉੱਤੇ ਕਿਸੇ ਵੀ ਤਰ੍ਹਾਂ ਦੀ ਕੋਈ ਭੀੜ ਪੈਂਦੀ ਹੈ, ਕੋਈ ਦੁੱਖ ਤਕਲੀਫ ਹੁੰਦਾ ਹੈ, ਤੇ Gurmail mahey ਸਾਹਿਬ ਜੀ ਪਿਛਲੇ ਕਾਫੀ ਸਾਲਾਂ ਤੋਂ ਸਮਾਜ ਨਾਲ ਮੋਢੇ ਨਾਲ ਮੋਢਾ ਜੋੜਦੇ ਆ। ਅੱਜ ਉਹਨਾਂ ਦੇ ਗ੍ਰਹਿ ਵਿਖੇ ਆਏ ਹਾਂ ਅਤੇ ਤੁਸੀਂ ਦੇਖੋ ਕਿੰਨੀ ਸੋਹਣੀ ਜਿਹੜੀ ਹੈ ਇਹ ਉਹਨਾਂ ਨੇ ਮਿਹਨਤ ਕਰਕੇ ਜਿਹੜੀ ਕੋਠੀ ਬਣਾਈ ਹੈ ਔਰ ਉਸ ਕੋਠੀ ਦੇ ਉੱਤੇ doctor B R Ambedkar Sahib ji ਦੀ ਪ੍ਰਤਿਮਾ ਜੋ ਇਸ ਤਰ੍ਹਾਂ ਇਸ ਤਰ੍ਹਾਂ ਇਸ਼ਾਰਾ ਕਰਕੇ ਖੜ੍ਹੀ ਹੈ ਕਿ ਭਾਰਤ ਦੇ ਮੂਲ ਨਿਵਾਸੀਓ, ਤੁਸੀਂ ਇਸ ਦੇਸ਼ ਦੇ ਹੁਕਮਰਾਨ ਬਣਨਾ ਆ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਦਾ ਬਹੁਤ ਵੱਡਾ ਯੋਗਦਾਨ ਹੈ ਸਮਾਜ ਦੀਆਂ ਗੁਲਾਮੀ ਦੀਆਂ ਜੰਜੀਰਾਂ ਨੂੰ ਤੋੜਨ ਦੇ ਲਈ। ਸੋ ਇੱਕ ਵਾਰੀ ਫੇਰ ਮਹੇ ਪਰਿਵਾਰ, Gurmail mahey ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਦੀ ਪ੍ਰਤਿਮਾ ਹੀ ਨਹੀਂ ਲਗਾਈ, ਸਗੋਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਦੇ ਸਿਧਾਂਤਾਂ 'ਤੇ ਚੱਲਦੇ ਹੋਏ ਸਮਾਜ ਦੇ ਨਾਲ ਹਮੇਸ਼ਾ ਹੀ ਮੋਢੇ ਨਾਲ ਮੋਢਾ ਜੋੜ ਕੇ ਚੱਲਦੇ ਆ। ਸੋ ਧੰਨਵਾਦ ਸਾਥੀ। ਆਓ ਆਪਾਂ ਹੁਣ ਗੱਲਬਾਤ ਕਰਦੇ ਹਾਂ। ਕੁਝ ਸਾਥੀ ਜਿਹੜੇ ਆ ਬਹੁਜਨ ਸਮਾਜ ਪਾਰਟੀ ਦੇ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਆਏ ਆ, ਆਪਾਂ ਮਹੇ ਸਾਹਿਬ ਬਾਰੇ ਵੀ ਜਾਣਕਾਰੀ ਲੈਂਦੇ ਹਾਂ। ਸਾਥੀਓ, ਸਵਾਗਤ ਹੈ ਤੁਹਾਡਾ twenty two live news channel ਦੇ ਉੱਤੇ ਜੀ। ਅਸੀਂ ਹੁਣ ਪਿੰਡ ਬੋਪਾਰਾਮ ਵਿਖੇ ਪਹੁੰਚੇ ਹਾਂ, ਸ਼੍ਰੀਮਾਨ Gurmail mahey ਜੀ ਦੇ ਗ੍ਰਹਿ ਵਿਖੇ। ਸਾਡੇ ਨਾਲ ਬਹੁਜਨ ਸਮਾਜ ਦੇ ਬਹੁਤ ਸਤਿਕਾਰਯੋਗ ਸਾਥੀ ਸ਼ਰਨਜੀਤ ਕਲੇਰ ਹਨ। ਸਰ, ਜੈ ਭੀਮ ਜੀ।
ਜੈ ਭੀਮ, ਜੈ ਭਾਰਤੀ।
ਸਰ, ਅੱਜ ਅਸੀਂ Gurmail mahey ਜੀ ਦੇ ਗ੍ਰਹਿ ਵਿਖੇ ਪਹੁੰਚੇ ਹਾਂ। ਸਾਨੂੰ ਪਤਾ ਲੱਗਾ ਸੀਗਾ ਕਿ ਉਹਨਾਂ ਨੇ doctor B R Ambedkar Sahib ji ਦੀ ਪ੍ਰਤਿਮਾ ਜਿਹੜੀ ਆਪਣੀ ਕੋਠੀ ਦੇ ਉੱਤੇ ਸੁਸ਼ੋਭਿਤ ਕੀਤੀ ਹੈ। ਉਹਨਾਂ ਬਾਰੇ ਥੋੜ੍ਹੀ ਜਾਣਕਾਰੀ ਦਿਓ ਜੀ ਸ਼੍ਰੀਮਾਨ Gurmail mahey ਜੀ ਬਾਰੇ ਕਿ ਉਹ ਸਮਾਜ ਦੇ ਪ੍ਰਤੀ ਕਿਹੋ ਜਿਹੀਆਂ ਸੇਵਾਵਾਂ ਨਿਭਾ ਰਹੇ ਹਨ।
ਸਾਡੇ ਜਿਹੜੇ ਵੱਡੇ ਭਾਜੀ ਸ਼੍ਰੀ Gurmail mahey ਜੀ, ਇਹ ਸਮਾਜ ਦੇ ਪ੍ਰਤੀ ਸ਼ੁਰੂ ਤੋਂ ਹੀ ਇਹਨਾਂ ਦਾ ਬਹੁਤ ਲਗਾਅ ਸੀ ਕਿ ਆਪਣੇ ਸਮਾਜ ਨੂੰ ਉੱਚਾ ਚੱਕੀਏ। ਸੋ ਇਹਨਾਂ ਨੇ ਇੱਥੇ ਵੀ ਜਿੱਦਾਂ ਮਿਹਨਤ ਕੀਤੀ, ਪੜ੍ਹੇ, ਪੜ੍ਹਨ ਤੋਂ ਬਾਅਦ, ਪੜ੍ਹਾਈ ਕਰਨ ਤੋਂ ਬਾਅਦ ਇਹ ਯੂਰਪ ਵਿੱਚ ਚਲੇ ਗਏ ਆ, ਉੱਥੇ ਵੈਲ ਸੈਟਲ ਆ। ਵੈਲ ਸੈਟਲ ਹੋ ਕੇ ਇਹਨਾਂ ਨੇ ਇੱਕ ਉੱਥੇ ਵੀ ਆਪਣੀ ਔਰਗਨਾਈਜ਼ਰ ਬਣਾਈ, ਕਮੇਟੀ ਬਣਾਈ ਆ। ਉਹ ਉੱਥੇ ਕਮੇਟੀ ਬਣਾ ਕੇ ਹੁਣ ਵੀ ਪਿੰਡ ਦੇ ਵਿੱਚ ਬਾਬਾ ਸਾਹਿਬ ਜੀ ਦੇ ਨਾਂ 'ਤੇ ਇੱਕ ਵੈਲਫੇਅਰ ਕਮੇਟੀ ਚਲਾ ਰਹੇ ਆ। ਉਹਦੇ ਵਿੱਚ ਉਹ ਜਿੰਨਾ ਵੀ ਸਾਡੇ ਪਿੰਡ ਦਾ ਸਹਿਯੋਗ ਆ, ਜੋ ਕੋਈ ਗਰੀਬ ਪਰਿਵਾਰ ਆ ਉਹਨਾਂ ਦੀ ਮਦਦ ਕਰਦੇ ਆ, ਜਾਂ ਕੋਈ ਗਰੀਬ ਬੱਚਾ ਪੜ੍ਹਨ ਲਿਖਣਾ ਚਾਹੁੰਦਾ ਆ ਪਰ ਉਹਦੇ ਕੋਲ ਪੜ੍ਹਾਈ ਲਈ ਪੈਸੇ ਨਹੀਂ ਆ, ਉਹਨਾਂ ਦੀ ਹਰੇਕ ਦੀ ਮਦਦ ਕਰਦੇ ਆ। ਕਿਉਂਕਿ ਇੱਦਾਂ ਦੇ ਸ਼ਖਸ ਜਿਹੜੇ Gurmail mahey ਵਰਗੇ ਕੋਈ ਟਾਵੇਂ ਹੀ ਹੁੰਦੇ ਆ, ਕਿਉਂਕਿ ਇਹਨਾਂ ਨੇ ਹਮੇਸ਼ਾ ਸੋਚ ਜਿਹੜੀ ਇਹਨਾਂ ਦੇ ਸ ਆਪਣੇ ਸਾਡੇ ਸਮਾਜ ਦੇ ਪ੍ਰਤੀ ਇਹਨਾਂ ਦੀ ਸੋਚ ਜਿਹੜੀ ਆ ਬਹੁਤ ਵਧੀਆ ਪੋਜ਼ੀਟਿਵ ਰਹੀ ਆ। ਤੋ ਉਹ ਸੋਚ ਨੂੰ ਲੈ ਕੇ ਹੀ ਇਹਨਾਂ ਨੇ ਆਪਣੇ ਪਿੰਡ ਦੇ ਵਿੱਚ ਇਹਨਾਂ ਦਾ ਇੱਕ ਸੋਚ ਸੀਗੀ ਕਿ ਬਾਬਾ ਸਾਹਿਬ ਜੀ ਦਾ ਜਿਹੜਾ ਉਹਨਾਂ ਦਾ ਆਦਰ ਸਨਮਾਨ ਕੀਤਾ, ਉਹਨਾਂ ਦਾ ਪ੍ਰਤਿਮਾ ਉਹਨਾਂ ਦੀ ਜਿਹੜੀ ਆਪਣੀ ਘਰ ਦੇ ਉੱਤੇ ਸੁਸ਼ੋਭਿਤ ਕੀਤੀ ਆ।
ਜੀ sir, doctor B R Ambedkar Sahib ji ਜਿਹਦੀ ਪ੍ਰਤਿਮਾ ਸੁਸ਼ੋਭਿਤ ਕੀਤੀ ਹੈ, ਜਿਵੇਂ ਬਾਬਾ ਸਾਹਿਬ ਜੀ ਆਪਣੀ ਉਂਗਲੀ ਦਾ ਇਸ਼ਾਰਾ ਕਰ ਰਹੇ, ਬਹੁਤ ਵੱਡਾ ਇਸ਼ਾਰਾ ਹੈ ਖਾਸ ਤੌਰ 'ਤੇ ਬਹੁਜਨ ਸਮਾਜ ਦੇ ਲੋਕਾਂ ਲਈ, ਕਿ ਬਹੁਜਨ ਸਮਾਜ ਦੇ ਲੋਕਾਂ ਨੂੰ ਬਾਬਾ ਸਾਹਿਬ ਨੇ ਜਿਵੇਂ ਕਿਹਾ ਸੀਗਾ ਕਿ ਤੁਸੀਂ ਇਸ ਦੇਸ਼ ਦੇ ਹੁਕਮਰਾਨ ਬਣਨਾ। ਸੋ ਬਹੁਤ ਵੱਡਾ ਉਪਰਾਲਾ ਹੈ Gurmail mahey ਜੀ ਦਾ। ਸਰ, ਪਿੰਡ ਵਿੱਚ ਜਦੋਂ ਵੀ ਕੋਈ ਪ੍ਰੋਗਰਾਮ ਹੁੰਦਾ ਆ, ਤੁਸੀਂ ਦੱਸਿਆ ਕਿ ਉਹ ਵੱਧ ਚੜ੍ਹ ਕੇ ਸਹਿਯੋਗ ਕਰਦੇ ਆ ਅਤੇ ਵਿਦੇਸ਼ਾਂ ਦੇ ਵਿੱਚ ਵੀ ਉਹ ਜਿਹੜੇ ਆ ਦਿਨ ਰਾਤ ਇੱਕ ਕਰ ਰਹੇ ਆ। ਸਰ।
ਬਹੁਜਨ ਸਮਾਜ ਪਾਰਟੀ ਨੂੰ ਇਹ ਬਾਬਾ ਸਾਹਿਬ ਨੇ ਜਿੱਦਾਂ ਬਹੁਜਨ ਸਮਾਜ ਪਾਰਟੀ ਲਈ ਬਾਬਾ ਸਾਹਿਬ ਨੇ ਤਾਂ ਇੱਕ ਸੰਵਿਧਾਨ ਲਿਖਿਆ ਜੋ ਸਾਡੇ ਸਮਾਜ ਨੂੰ ਉਹਨਾਂ ਨੇ ਹੱਕ ਹਕੂਕ ਹਕੂਕ ਦਵਾਏ ਅਤੇ ਜਿਹੜੇ ਕਿ ਸਾਨੂੰ ਬਰਾਬਰਤਾ ਦਾ ਮਾਨ ਸਨਮਾਨ, ਸਾਡੀਆਂ ਨੌਕਰੀਆਂ, ਜੋ ਅੱਜ ਬਹੁਤ ਸਾਰੇ ਮੈਂ ਦੇਖਿਆ ਸਾਥੀ ਜਿਹੜੇ ਸਰਕਾਰੀ ਨੌਕਰੀਆਂ ਕਰਦੇ ਆ, ਉਹ ਸੋਚਦੇ ਆ ਵੀ ਸਾਨੂੰ ਜੀ ਕਾਂਗਰਸ ਨੇ ਨੌਕਰੀ ਨਹੀਂ ਦਿੱਤੀਆਂ, ਪਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਇਹਦੇ ਪਿੱਛੇ ਹੱਥ ਸਾਰਾ ਡਾਕਟਰ ਬੀ ਆਰ ਅੰਬੇਦਕਰ ਜੀ ਦਾ ਆ। ਕਿਉਂਕਿ ਅਗਰ ਉਹ ਸੰਵਿਧਾਨ ਦੇ ਵਿੱਚ ਸਾਡੇ ਹੱਕ ਹਕੂਕ ਨਾ ਲਿਖਦੇ ਤਾਂ ਸਾਨੂੰ ਕਿਸੇ ਨੇ ਕੋਈ ਨੌਕਰੀ ਨਹੀਂ ਦੇਣੀ ਸੀ, ਕੋਈ ਸਾਨੂੰ ਬਰਾਬਰਤਾ ਨਹੀਂ ਮਿਲਣੀ ਸੀ। ਜਿਹੜੇ ਸਾਡੇ ਹਾਲਾਤ ਸੀਗੇ ਉਹ ਬਦ ਤੋਂ ਬੱਤਰ ਸੀਗੇ। ਸੋ ਬਾਬਾ ਸਾਹਿਬ ਨੇ ਹੀ ਇਹ ਉਪਰਾਲਾ ਕੀਤਾ ਆ, ਜਿਹੜੇ ਅੱਜ ਅਸੀਂ ਨੌਕਰੀਆਂ ਲੈ ਰਹੇ ਹਾਂ, ਆਪਣੇ ਬੱਚੇ ਡਾਕਟਰ ਬਣਾ ਰਹੇ ਹਾਂ, ਆਪਣੇ ਜਿਹੜੇ ਜਿੰਨੇ ਵੀ ਸਾਡੇ ਸਮਾਜ ਲਈ ਬਾਬਾ ਸਾਹਿਬ ਨੇ ਕੰਮ ਕੀਤੇ ਉਹਨਾਂ ਦਾ ਦੇਣ ਸਾਡਾ ਸਮਾਜ ਕਦੀ ਵੀ ਨਹੀਂ ਦੇ ਸਕਦਾ।
ਬਿਲਕੁਲ ਸਰ, ਬਿਲਕੁਲ, ਬਹੁਤ ਵੱਡੀ ਦੇਣ ਆ ਸਤਿਗੁਰੂ Ravidass Maharaj Ji, ਬਾਬਾ ਸਾਹਿਬ ਜੀ ਔਰ ਹੋਰ ਵੀ ਸਾਡੇ ਬਹੁਤ ਸਾਰੇ ਬਹੁਜਨ ਮਹਾਂਪੁਰਸ਼ਾਂ ਦੀ। ਸੋ ਸ਼੍ਰੀਮਾਨ Gurmail mahey ਜੀ ਦੇ ਵੱਲੋਂ ਬਹੁਤ ਵੱਡੇ ਜਿਹੜੇ ਉਪਰਾਲੇ ਆ, ਇਕੱਲੇ ਬੋਪਾਰਾਵਾਂ ਕਲਾਂ ਪਿੰਡ ਵਿੱਚ ਹੀ ਨਹੀਂ, ਜਿੱਥੇ ਵੀ ਉਹਨਾਂ ਦੇ ਨਾਲ ਕੋਈ ਸੰਪਰਕ ਕਰਦਾ ਜ਼ਰੂਰ ਨਾਲ ਖੜ੍ਹਦੇ। ਸਰ, ਹੁਣ ਆਪਾਂ ਗੱਲਬਾਤ ਥੋੜ੍ਹੀ ਜਿਹੀ ਕਰਨੀ ਆ ਲੋਕ ਸਭਾ ਜਲੰਧਰ ਦੀ ਇਲੈਕਸ਼ਨ ਦੀ। ਸਰ, ਇੱਥੇ ਪੰਜ ਜਿਹੜੇ ਆ ਕੈਂਡੀਡੇਟ ਖੜ੍ਹ ਗਏ ਆ, ਐਸਸੀ ਭਾਈਚਾਰੇ ਵਿੱਚੋਂ ਹੀ ਆ ਅਤੇ ਪੰਜ ਕੋਣਾ ਮੁਕਾਬਲਾ ਆ। ਕੀ ਤੁਹਾਨੂੰ ਲੱਗਦਾ ਕਿ ਬਹੁਜਨ ਸਮਾਜ ਦਾ ਸਮਾਜ ਪਾਰਟੀ ਦਾ ਜਿਹੜਾ ਐਡਵੋਕੇਟ Balwinder Kumar ਆ, ਉਹ ਇੱਥੋਂ ਸੀਟ ਕੱਢਣ ਵਿੱਚ ਕਾਮਯਾਬ ਹੋ ਸਕਦਾ?
ਬਿਲਕੁਲ ਜੀ, ਜਲੰਧਰ ਲੋਕ ਸਭਾ ਤੋਂ ਸਾਡੇ ਐਡਵੋਕੇਟ ਸ਼੍ਰੀ Balwinder Kumar ਜੀ ਬਹੁਤ ਬਹੁਮਤ ਦੇ ਨਾਲ ਜਿੱਤਣ ਜਾ ਰਹੇ ਆ, ਕਿਉਂਕਿ ਤੁਸੀਂ ਸਾਰਿਆਂ ਨੇ ਦੇਖਿਆ ਹੀ ਆ ਕਿ ਪਿਛਲੇ ਸੱਤਰ ਸਾਲਾਂ ਤੋਂ ਸਾਨੂੰ ਹਰ ਇੱਕ ਪਾਰਟੀਆਂ ਦੇ ਨੁਮਾਇੰਦੇ ਸਾਡੇ ਹੀ ਬੰਦੇ ਸਾਡੇ ਚਿਹਰੇ ਮੂਹਰੇ ਖੜ੍ਹੇ ਕਰਕੇ ਸਾਨੂੰ ਹੀ ਗੁੰਮਰਾਹ ਕਰਕੇ ਸਾਡੀਆਂ ਵੋਟਾਂ ਲੈ ਜਾਂਦੇ ਆ, ਸਾਨੂੰ ਲਾਰੇ ਲਾਉਂਦੇ ਆ, ਵੱਡੇ ਵੱਡੇ ਲਾਰੇ ਲਾ ਕੇ, ਵੱਡੇ ਵੱਡੇ ਸਾਡੇ ਨਾਲ ਵਾਅਦੇ ਕਰਕੇ, ਕਿਉਂਕਿ ਹੁਣ ਲੋਕ ਉਹਨਾਂ ਤੋਂ ਅੱਕ ਚੁੱਕੇ ਆ। ਇਸ ਕਰਕੇ ਇਸ ਵਾਰ ਜਿਹੜਾ ਹੈ ਤੁਸੀਂ ਸ਼ਹਿਰ ਦੇ ਵਿੱਚ ਵੀ ਦੇਖੋ, ਪਿੰਡਾਂ ਦੇ ਵਿੱਚ ਵੀ ਦੇਖੋ, ਜਿਹੜਾ ਰੁਝਾਨ ਆ ਉਹ ਸ਼੍ਰੀ Balwinder Kumar ਜੀ ਦੇ ਹੱਕ ਵਿੱਚ ਆ ਜੀ।
ਸਰ, ਚਾਹੇ ਆਪਾਂ ਗੱਲ ਅਕਾਲੀ ਦਲ ਦੀ ਕਰ ਲਈਏ, ਚਾਹੇ ਆਪਾਂ ਬੀਜੇਪੀ ਦੀ ਕਰੀਏ, ਚਾਹੇ ਆਮ ਆਦਮੀ ਪਾਰਟੀ, ਚਾਹੇ ਕਾਂਗਰਸ ਦੀ, ਇਹਨਾਂ ਪਾਰਟੀਆਂ ਦੇ ਕੋਲ ਤਾਂ ਆਪਣੀ ਪਾਰਟੀ ਦੇ ਵਿੱਚੋਂ ਕੋਈ ਵਰਕਰ ਨਹੀਂ ਇਹਨਾਂ ਨੂੰ ਮਿਲਿਆ, ਕੋਈ ਲੀਡਰ ਨਹੀਂ ਮਿਲਿਆ। ਇਹਨਾਂ ਨੇ ਬਾਹਰਲੀਆਂ ਜਿਹੜੀਆਂ ਪਾਰਟੀਆਂ ਵਿੱਚੋਂ ਲੀਡਰ ਲਿਆਂਦੇ ਤੇ ਕਾਂਗਰਸ ਨੇ ਪੈਰਾਸ਼ੂਟ ਰਾਹੀਂ ਚੰਨੀ ਨੂੰ ਉਤਾਰਿਆ। ਕੀ ਲੱਗਦਾ ਕਿ ਇਹ ਪਾਰਟੀਆਂ ਪਹਿਲਾਂ ਹੀ ਆਪਣੀ ਹਾਰ ਜਿਹੜੀ ਆ ਦੇਖ ਰਹੀਆਂ ਸਨ, ਜਿਹੜਾ ਇਹਨਾਂ ਨੇ ਇਸ ਤਰ੍ਹਾਂ ਦੀ ਹਿਲਜੁਲ ਕੀਤੀ ਆ?
ਇਹ ਪਾਰਟੀਆਂ ਨੂੰ ਪਹਿਲਾਂ ਹੀ ਪਤਾ ਸੀ ਵੀ ਜਲੰਧਰ ਦੇ ਵਿੱਚ ਜਿੰਨੇ ਵੀ ਸਾਰੇ ਕੈਂਡੀਡੇਟ ਆਏ ਆ, ਉਹ ਕੋਈ ਵੀ ਕੋਈ ਵੀ ਆਪਣੀ ਕਿਸੇ ਵੀ ਪਾਰਟੀ ਨੂੰ ਕੈਂਡੀਡੇਟ ਹੀ ਨਹੀਂ ਮਿਲਿਆ। ਸੋ ਇਹਨਾਂ ਨੇ ਕਦੀ ਕਿਸੇ ਦਾ ਕੈਂਡੀਡੇਟ ਲਿਆ, ਕਿਸੇ ਨੇ ਕਿਸੇ ਦਾ ਕੈਂਡੀਡੇਟ ਖੋਇਆ। ਇੱਕੋ ਹੀ ਇੱਕ ਪਾਰਟੀ ਆ ਬਹੁਜਨ ਸਮਾਜ ਪਾਰਟੀ, ਜਿਹਦਾ ਕੈਂਡੀਡੇਟ ਸ਼੍ਰੀ Balwinder Kumar ਜੀ ਐਡਵੋਕੇਟ ਤਕਰੀਬਨ ਵੀਹ ਸਾਲ ਤੋਂ ਸੰਘਰਸ਼ ਕਰ ਰਹੇ ਆ ਔਰ ਉਹ ਆਪਣੇ ਪੂਰੇ ਪੁਰ ਜ਼ੋਰ ਦੇ ਨਾਲ, ਕਿਉਂਕਿ ਉਹ ਹਰ ਵੇਲੇ ਲੋਕਾਂ ਲਈ ਅਵੇਲੇਬਲ ਰਹਿੰਦੇ ਆ। ਸਾਡੇ ਲੋਕਲ ਆ ਜਿਹੜੇ। ਚੰਨੀ ਦੀ ਜੇ ਆਪਾਂ ਗੱਲ ਕਰੀਏ ਤਾਂ ਪਹਿਲਾਂ ਵੀ ਇਹਨਾਂ ਨੇ ਸਾਨੂੰ ਬੜੇ ਧੋਖੇ ਦੇ ਵਿੱਚ ਰੱਖਿਆ। ਕਾਂਗਰਸ ਨੇ ਸਾਡੀ ਸਕਾਲਰਸ਼ਿਪ ਖੋਹੀ। ਅਗਰ ਧਰਮਸੋਤ ਸਾਡਾ ਹੀ ਬੰਦਾ ਹੋ ਕੇ, ਸਾਡੀ ਕਮਿਊਨਿਟੀ ਦਾ ਬੰਦਾ ਹੋ ਕੇ, ਸਾਡੇ ਹੀ ਮੋਹਰੇ ਚਿਹਰਾ ਬਣ ਕੇ ਉਹ ਸਾਡੇ ਬੱਚਿਆਂ ਦਾ ਜਿਹੜਾ ਹੱਕ ਸੀਗਾ, ਜਿਹੜੀਆਂ ਸਾਨੂੰ ਡਿਗਰੀਆਂ ਮਿਲਣੀਆਂ ਸੀਗਾ, ਸਕਾਲਰਸ਼ਿਪ ਦੇ ਪੈਸੇ ਉਹ ਸਾਰੇ ਖਾ ਗਿਆ। ਸੋ ਸਾਡੇ ਬੱਚੇ ਦਰ-ਬਦਰ ਭਟਕਦੇ ਰਹੇ। ਉਸ ਵੇਲੇ ਵੀ ਸ੍ਰੀ Balwinder Kumar ਜੀ ਨੇ ਜਲੰਧਰ ਦੇ ਵਿੱਚ ਤਕਰੀਬਨ ਇੱਕ ਸਾਲ ਪੂਰਾ ਸੰਘਰਸ਼ ਕੀਤਾ ਅਤੇ ਉਸ ਜਿਹੜੇ ਬੱਚਿਆਂ ਨੂੰ ਡਿਗਰੀਆਂ ਲੈ ਕੇ ਦਿੱਤੀਆਂ।
ਸਰ, ਤੁਸੀਂ ਧਰਮਸ਼ੋਧ ਸਾਧੂ ਸਾਧੂ ਦੀ ਗੱਲ ਕੀਤੀ ਆ, ਜਿਹਨੇ ਬਹੁਜਨ ਸਮਾਜ ਦੇ ਬੱਚਿਆਂ ਦੀ ਜਿਹੜੀ ਸਕਾਲਰਸ਼ਿਪ ਜਿਹੜਾ ਪੈਸਾ ਸੀਗਾ ਉਹ ਜਾਰੀ ਨਹੀਂ ਕੀਤਾ। ਸਰ, ਕਾਂਗਰਸ ਨੇ ਲਗਭਗ ਜਲੰਧਰ ਦੀ ਸੀਟ ਤੇ ਵੀਹ ਪੱਚੀ ਸਾਲ ਯਾਨੀ ਕਾਫੀ ਸਾਲਾਂ ਤੋਂ ਰਾਜ ਕਰਦੀ ਪਈ ਆ, ਤੇ ਚੰਨੀ ਸਾਹਿਬ ਹੁਣ ਕਹਿ ਰਿਹਾ ਕਿ ਇੱਕ ਮੌਕਾ ਮੈਨੂੰ ਦਿਓ ਔਰ ਕਹਿ ਰਿਹਾ ਕਿ ਘਰ ਘਰ ਚੱਲੀ ਗੱਲ ਚੰਨੀ ਕਰਦਾ ਮਸਲੇ ਹੱਲ। ਜਦੋਂ ਇਹ ਕਾਂਗਰਸ ਦੀ ਸਰਕਾਰ ਸੀਗੀ ਪੰਜ ਸਾਲ ਤੇ ਤਿੰਨ ਮਹੀਨੇ ਚੰਨੀ, ਸਰ ਕਿਹੜੇ ਮਸਲੇ ਸਮਾਜ ਦੇ ਹੱਲ ਕੀਤੇ ਹਨ?
ਮਸਲਾ ਕੋਈ ਨਹੀਂ ਕੀਤਾ ਇਹਨੇ ਤੇ ਜੀ, ਲੋਕਾਂ ਨੂੰ ਸਦਾਈ ਬਣਾਇਆ। ਮੈਂ ਮੰਜੇ ਬੁਣ ਲੈਂਦਾ, ਮੈਂ ਬੱਕਰੀਆਂ ਚੋ ਲੈਂਦਾ ਆ। ਮੈਂ ਜੀ ਇਹ ਦੱਸੋ, ਇਹ ਕੋਈ ਗੱਲਾਂ ਇਹ ਸਮਾਜ ਦੇ ਕੋਈ ਭਲੇ ਦੀਆਂ ਗੱਲਾਂ ਆ? ਮੈਂ ਬੱਕਰੀਆਂ ਚੁਣ ਲੈ ਚੋ ਲੈਂਦਾ, ਮੈਂ ਟੈਂਟ ਲਾ ਲੈਂਦਾ ਆ, ਮੈਂ ਜੀ ਮੰਜੇ ਬੁਣ ਲੈਂਦਾ, ਮੈਂ ਤਾਸ਼ ਖੇਡ ਲੈਂਦਾ, ਇਹਦੇ ਨਾਲ ਕੀ ਸਮਾਜ ਦਾ ਭਲਾ ਹੋ ਸਕਦਾ ਆ?
ਸਰ
ਸਮਾਜ ਦੇ ਭਲੇ ਦੀ ਤਾਂ ਉਹਨਾਂ ਨੇ ਕੋਈ ਗੱਲ ਹੀ ਨਹੀਂ ਕੀਤੀ।
ਜੀ ਜੀ ਸਰ, ਇੱਕ ਹੁਣ ਮੁੱਦਾ ਸਾਰੀ ਰਾਜਨੀਤਿਕ ਪਾਰਟੀਆਂ ਬਹੁਤ ਚੱਕ ਰਹੀ, ਖਾਸ ਤੌਰ ਤੇ ਕਾਂਗਰਸ ਦੇ ਚੰਨੀ ਸਾਹਿਬ ਤੇ ਰਿੰਕੂ ਸਾਹਿਬ ਇਹ ਕਹਿ ਰਹੇ ਕਿ ਸਾਨੂੰ ਤੁਸੀਂ ਜਿਤਾ ਦਿਓ, ਅਸੀਂ ਆਦਮਪੁਰ ਏਅਰਪੋਰਟ ਦਾ ਨਾਮ ਜਿਹੜਾ ਗੁਰੂ ਰਵਿਦਾਸ ਜੀ ਦੇ ਨਾਂ ਤੇ ਰਖਵਾ ਲਵਾਂਗੇ। ਸਰ, ਜਦੋਂ ਸਰਕਾਰ ਕਾਂਗਰਸ ਦੀ ਸੀਗੀ, ਚੰਨੀ ਸਾਹਿਬ ਵੀ ਵਿੱਚ ਸੀਗੇ, ਇਹਨਾਂ ਨੇ ਉਦੋਂ ਇੱਕ ਵਾਰੀ ਜ਼ਿਕਰ ਤੱਕ ਨਹੀਂ ਕੀਤਾ ਔਰ ਤਿੰਨ ਮਹੀਨੇ ਮੁੱਖ ਮੰਤਰੀ ਤੱਕ ਰਹੇ ਆ। ਕੀ ਉਦੋਂ ਨਹੀਂ ਇਹ ਰਖਵਾ ਸਕੇ ਕਿ ਹੁਣ ਐਮਪੀ ਬਣ ਕੇ ਰਖਵਾ ਦੇਣਗੇ? ਕੀ ਇਹ ਲੱਗਦਾ ਸਮਾਜ ਨੂੰ ਗੁੰਮਰਾਹ ਕੀਤਾ ਜਾ ਰਿਹਾ?
ਇਹ ਤਾਂ ਹੁਣ ਸਾਡੇ ਸਮਾਜ ਨੂੰ ਸੋਚਣਾ ਚਾਹੀਦਾ ਆ ਕਿ ਜਦੋਂ ਇਹਨਾਂ ਦੇ ਕੋਲ ਅਹੁਦਾ ਸੀਗਾ, ਉਦੋਂ ਇਹਨਾਂ ਨੇ ਕੋਈ ਇੱਦਾਂ ਦਾ ਮੁੱਦਾ ਨਹੀਂ ਚੱਕਿਆ, ਉਦੋਂ ਇਹ ਚੁੱਪ ਕਰਕੇ ਬੈਠੇ ਰਹੇ। ਕੋਈ ਇਹਨਾਂ ਨੇ ਸ਼੍ਰੀ ਗੁਰੂ ਰਵਿਦਾਸ ਏਅਰਪੋਰਟ ਦਾ ਨਾਂ ਰੱਖਣ ਲਈ ਇਹਨਾਂ ਨੇ ਕੋਈ ਉਪਰਾਲਾ ਨਹੀਂ ਕੀਤਾ। ਨਹੀਂ ਤਾਂ ਇਹ ਕੰਮ ਕਰਨ ਲਈ ਕੋਈ ਜ਼ਿਆਦਾ ਲੋੜ ਨਹੀਂ ਸੀ, ਇੱਕ ਦਿਨ ਮਤਾ ਪਾਉਣ ਦੀ ਲੋੜ ਸੀਗੀ, ਤਾਂ ਇਹ ਜਿਹੜਾ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ ਨਾਂ 'ਤੇ ਏਅਰਪੋਰਟ ਦਾ ਨਾਂ ਰੱਖਿਆ ਜਾ ਸਕਦਾ ਸੀ।
ਸਰ, ਲਾਸਟ ਸਵਾਲ ਹੈ ਕਿ ਪੰਜਾਬ ਦੇ ਲੋਕਾਂ ਨੂੰ ਕੀ ਇੱਕ ਮੌਕਾ ਬਹੁਜਨ ਸਮਾਜ ਪਾਰਟੀ ਨੂੰ ਦੇਣਾ ਚਾਹੀਦਾ? ਕਿਉਂਕਿ ਬਹੁਜਨ ਸਮਾਜ ਪਾਰਟੀ ਬਿਨਾਂ ਰਾਜ ਭਾਗ ਤੋਂ ਪੈਂਤੀ ਚਾਲੀ ਸਾਲਾਂ ਤੋਂ ਸਮਾਜ ਦੇ ਹਰ ਦੁੱਖ ਸੁੱਖ ਵਿੱਚ ਨਾਲ ਖੜਦੀ ਹੈ। ਕੀ ਮੈਸੇਜ ਦੇਣਾ ਚਾਹੁੰਦੇ ਸਰ ਪੰਜਾਬ ਦੇ ਲੋਕਾਂ ਨੂੰ?
ਇਹ ਤਾਂ ਹੁਣ ਪੰਜਾਬ ਦੇ ਲੋਕਾਂ ਨੂੰ ਆਪ ਹੀ ਸੋਚਣਾ ਚਾਹੀਦਾ ਹੈ ਕਿ ਇਹਨਾਂ ਨੇ ਤਕਰੀਬਨ ਸੱਤਰ ਸਾਲ ਹੋ ਗਏ ਆ ਇਹਨਾਂ ਦੇ ਲਾਰੇ ਦੇ ਸੁਣਦਿਆਂ ਨੂੰ ਕਿ ਅਸੀਂ ਆਹ ਕਰ ਦੇਵਾਂਗੇ ਸਮਾਜ ਲਈ, ਪਰ ਇਹਨਾਂ ਦਾ ਜਿਹੜਾ ਮੂਹਰੇ ਮੁਖੌਟਾ ਆ ਕੁਛ ਹੋਰ ਆ, ਇਹ ਪਿੱਛੇ ਕੁਛ ਹੋਰ ਕੰਮ ਕਰਦੇ ਆ। ਕਿਉਂਕਿ ਇਹਨਾਂ ਨੇ ਸਾਡੇ ਸਮਾਜ ਨੂੰ ਹਮੇਸ਼ਾ ਸਾਡੇ ਸਮਾਜ ਦਾ ਮੂਹਰੇ ਮੁਖੌਟਾ ਰੱਖ ਕੇ ਇਹਨਾਂ ਨੇ ਸਾਨੂੰ ਲੁੱਟਿਆ ਆ, ਕੁੱਟਿਆ ਆ। ਹੋਰ ਇਹਨਾਂ ਨੇ ਸਾਡੇ ਲਈ ਕੋਈ ਕੰਮ ਨਹੀਂ ਕੀਤਾ। ਸਾਨੂੰ ਸਿਰਫ ਆ ਚੰਦ ਦਾਣਿਆਂ ਦੇ ਮਗਰ ਲਾ ਕੇ ਰੱਖਿਆ ਕਿ ਤੁਹਾਡੇ ਦਾਣੇ ਦੇ ਦਿੱਤੇ ਜੀ, ਤੁਹਾਨੂੰ ਤੁਹਾਡੇ ਬਿਜਲੀ ਦੇ ਬਿੱਲ ਮਾਫ ਕਰ ਦਿੱਤੇ। ਕਦੀ ਵੀ ਕਿਸੇ ਨੇ ਸਾਨੂੰ ਰੋਜ਼ਗਾਰ ਦੀ ਗੱਲ ਨਹੀਂ ਕੀਤੀ। ਸਾਨੂੰ ਹਮੇਸ਼ਾ ਇੱਦਾਂ ਦੀਆਂ ਛੋਟੀਆਂ ਛੋਟੀਆਂ ਗੱਲਾਂ ਦੇ ਵਿੱਚ ਹੀ ਉਲਝਾ ਕੇ ਰੱਖਿਆ। ਨਾ ਕਦੀ ਸਾਨੂੰ ਕਿਸੇ ਨੇ ਕੋਈ ਰੋਜ਼ਗਾਰ ਦਿੱਤਾ, ਨਾ ਨੌਕਰੀ ਦਿੱਤੀ ਆ, ਨਾ ਕੋਈ ਸਾਡੇ ਸਮਾਜ ਲਈ ਹੋਰ ਭਲਾਈ ਦਾ ਕੰਮ ਕੀਤਾ ਆ। ਅਗਰ ਸਾਡੇ ਸਮਾਜ ਲਈ ਕੋਈ ਵੀ ਇਸ ਵੇਲੇ ਕੈਂਡੀਡੇਟ ਹੈ ਤਾਂ ਉਹ ਸ਼੍ਰੀ Balwinder Kumar ਜੀ ਐਡਵੋਕੇਟ ਹਨ, ਜਿਹੜਾ ਉਹ ਸਾਡੇ ਸਮਾਜ ਲਈ ਬਹੁਤ ਚਿਰਾਂ ਤੋਂ ਕੰਮ ਕਰ ਰਹੇ ਆ।
ਸਾਥੀਓ, ਸਵਾਗਤ ਹੈ ਤੁਹਾਡਾ ਬਾਈ Live News ਦੇ ਉੱਤੇ। ਸਾਡੇ ਨਾਲ ਇਸ ਸਮੇਂ ਗੁਰਦਿਆਲ ਮੇਸਰ ਜੀ ਹਨ ਬੋਪਾਰਾਏ ਕਲਾਂ ਤੋਂ। ਆਪਾਂ ਇਹਨਾਂ ਨਾਲ ਗੱਲਬਾਤ ਕਰ ਰਹੇ ਹਾਂ। ਸਰ, ਜੈ ਭੀਮ ਜੀ।
ਜੈ ਭੀਮ, ਜੈ ਭਾਰਤ ਜੀ।
ਸਰ, ਬੋਪਾਰਾਏ ਕਲਾਂ ਦੇ ਵਿੱਚ ਅਸੀਂ ਇਸ ਸਮੇਂ Gurmail mahey ਸਰ ਜੀ ਦੇ ਗ੍ਰਹਿ ਵਿਖੇ ਪਹੁੰਚੇ ਹਾਂ। ਉਹਨਾਂ ਨੇ ਡਾਕਟਰ ਬੀ ਆਰ ਅੰਬੇਡਕਰ Sahib ji ਦੀ ਪ੍ਰਤਿਮਾ ਬਹੁਤ ਖੂਬਸੂਰਤ ਜਿਹੜੀ ਲਗਵਾਈ ਹੋਈ ਹੈ ਔਰ ਪਿੰਡ ਵਿੱਚ ਵੀ ਉਹਨਾਂ ਨੇ ਬਹੁਤ ਸਾਰੇ ਜਿਹੜੇ ਸਮਾਜ ਭਲਾਈ ਦੇ ਕਾਰਜ ਜਿਹੜੇ ਕੀਤੇ ਹਨ, ਸਮਾਜ ਦੇ ਹਰ ਦੁੱਖ ਸੁੱਖ ਵਿੱਚ ਖੜ੍ਹਦੇ ਆ। ਸਰ, ਕੁਝ ਕੰਮਾਂ ਬਾਰੇ ਜਾਣਕਾਰੀ ਜ਼ਰੂਰ ਦਿਓ ਤਾਂ ਕਿ ਸਾਡੇ ਸਰੋਤਿਆਂ ਨੂੰ ਪਤਾ ਲੱਗ ਸਕੇ ਕਿ ਸਾਡੇ ਸਮਾਜ ਦੇ ਇਹੋ ਜਿਹੇ ਵੀ ਜਿਹੜੇ ਆ ਮਿਸ਼ਨਰੀ ਸਾਥੀ, ਜਿਹੜੇ ਆ ਸਤਿਗੁਰੂ ਰਵਿਦਾਸ ਮਹਾਰਾਜ ਦੇ ਪੁੱਤਰ ਬਾਬਾ ਸਾਹਿਬ ਜੀ ਦੇ ਪੈਰੋਕਾਰ ਮੌਜੂਦ ਹਨ, ਜਿਹੜੇ ਵਿਦੇਸ਼ਾਂ ਦੀ ਧਰਤੀ ਤੋਂ ਵੀ ਆਪਣੇ ਸਮਾਜ ਲਈ ਦੁੱਖ ਦਰਦ ਮੰਨਦੇ ਆ।
ਜੈ ਭੀਮ, ਜੈ ਭਾਰਤ ਜੀ। ਸਭ ਤੋਂ ਪਹਿਲਾਂ ਮੈਂ ਨਿਊਜ਼ ਬਾਈ ਦਾ ਮੈਂ welcome ਕਰਦਾ ਹਾਂ ਕਿ ਜੋ ਬੋਪਾਰਾਏ ਕਲਾਂ ਵਿਖੇ ਪਹੁੰਚੇ ਹਨ ਔਰ Gurmail mahey ਜੀ ਮੇਰੇ ਚਾਚਾ ਜੀ ਦੇ ਲੜਕੇ ਹਨ ਅਤੇ ਹੋਰ ਵੀ ਸਾਡੇ ਐਨ ਆਰ ਆਈ ਵੀਰ ਜੋ ਬੋਪਾਰਾਏ ਕਲਾਂ ਤੋਂ, ਸਾਡੇ ਮਹੱਲਾ ਮਹੇ ਤੋਂ, ਸਾਡੇ ਮਹੇ ਮਹਿਮੀ ਮਹੱਲਾ ਤੋਂ ਜਾਂ ਸੱਲਣ ਮਹੱਲਾ ਦੇ ਵਿੱਚੋਂ, ਇਹਨਾਂ ਨੇ ਇੱਕ ਉੱਥੇ ਸੁਸਾਇਟੀ ਬਣਾਈ ਹੋਈ ਆ, ਸ਼੍ਰੀ ਗੁਰੂ ਰਵਿਦਾਸ ਮਹਾਰਾਜ ਔਰ ਡਾਕਟਰ ਅੰਬੇਡਕਰ ਵੈਲਫੇਅਰ ਸੁਸਾਇਟੀ, ਔਰ ਜਿਸ ਦੇ ਮਾਧਿਅਮ ਤੋਂ ਸਾਰੀ ਹੀ ਕਮੇਟੀ ਜਿਸ ਦੇ ਮੈਨੇਜ ਜੋ ਹੈ Gurmail mahey ਜੀ ਕਰ ਰਹੇ ਹਨ। ਔਰ ਪਿੰਡ ਦੇ ਵਿੱਚ ਬਹੁਤ ਸਾਰੇ ਜੋ ਗਰੀਬ ਪਰਿਵਾਰ ਹਨ, ਉਹਨਾਂ ਨੂੰ ਰਾਸ਼ਨ ਦੇਣਾ ਔਰ ਸਕੂਲ ਦੇ ਵਿੱਚ ਬਿਲਡਿੰਗ ਦਾ ਜੋ ਰੀ ਰੀਕੰਸਟਰਕਸ਼ਨ ਹੁੰਦਾ ਹੈ, ਜੋ ਵੀ ਰੀਨਿਊਅਲ ਹੁੰਦੀ ਹੈ, ਉਸ ਦੇ ਵਿੱਚ ਵੀ ਹਿੱਸਾ ਪਾਉਂਦੇ ਹਨ। ਸੋ ਇਸ ਤਰ੍ਹਾਂ ਦੇ ਬਹੁਤ ਹਨ, ਜਿਸ ਤਰ੍ਹਾਂ ਅੱਖਾਂ ਦਾ ਕੈਂਪ ਪਿਛਲੇ ਦੋ ਤਿੰਨ ਸਾਲਾਂ ਤੋਂ ਲਵਾਇਆ ਜਾ ਰਿਹਾ ਹੈ, ਮੈਡੀਕਲ ਕੈਂਪ ਲਵਾਏ ਜਾ ਰਹੇ ਹਨ। ਸੋ ਇਹੋ ਜਿਹੇ ਕੰਮ Gurmail mahey ਜੀ, ਜੋ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਬਦੌਲਤ ਇੱਥੇ ਐਜੂਕੇਸ਼ਨ ਲੈ ਕੇ ਉਹ ਵਿਦੇਸ਼ਾਂ ਵਿੱਚ ਗਏ। ਸਭ ਤੋਂ ਪਹਿਲਾਂ ਉਹ ਇਟਲੀ ਗਏ, ਫਿਰ ਯੂਕੇ ਦੇ ਵਿੱਚ ਵੀ ਸੈਟਲ ਰਹੇ। ਫਿਲਹਾਲ ਉਹ ਇਟਲੀ ਦੇ ਵਿੱਚ ਸੈਟਲ ਹਨ। ਸੋ ਉਹਨਾਂ ਦਾ ਬਹੁਤ ਹੀ ਵੱਡਾ ਯੋਗਦਾਨ ਹੈ ਸਾਡੇ ਸਮਾਜ ਦੇ ਲਈ। ਇਕੱਲੇ ਰਵਿਦਾਸੀਆ ਜਾਂ ਅੰਬੇਡਕਰੀ ਸਮਾਜ ਦੇ ਲਈ ਨਹੀਂ, ਬਲਕਿ ਸਿੱਖ ਜੋ ਸਿੱਖ ਕੌਮ ਹੈ ਉਹਨਾਂ ਦੇ ਲਈ ਵੀ, ਜੋ ਵੀ ਸਾਡੇ ਪਿੰਡ ਦੇ ਨਗਰ ਨਿਵਾਸੀ ਹਨ, ਜਿਨ੍ਹਾਂ ਦੇ ਵਿੱਚ ਲੋੜਵੰਦ ਬੰਦੇ ਹੁੰਦੇ ਹਨ, ਇਨਸਾਨ ਹੁੰਦੇ ਹਨ ਜਾਂ ਬਿਮਾਰ ਹੁੰਦੇ ਹਨ, ਜਿਨ੍ਹਾਂ ਨੂੰ ਪੈਸੇ ਦੀ ਲੋੜ ਹੁੰਦੀ ਹੈ, ਡਾਕਟਰੀ ਦੀ ਲੋੜ ਹੁੰਦੀ ਹੈ ਜਾਂ ਸਹਾਇਤਾ ਲੋੜ ਹੁੰਦੀ ਹੈ, ਉਸ ਦੇ ਵਿੱਚ ਵੀ Gurmail mahey ਅਤੇ ਹੋਰ ਜੋ ਡਾ ਸ਼੍ਰੀ Guru Ravidass ਮਹਾਰਾਜ ਔਰ ਅੰਬੇਡਕਰ ਵੈਲਫੇਅਰ ਸੁਸਾਇਟੀ ਆ, ਉਹ ਬਹੁਤ ਵੱਡਾ ਯੋਗਦਾਨ ਪਾਉਂਦੀ।
ਮਤਲਬ ਜਾਤ ਪਾਤ ਤੋਂ ਉੱਪਰ ਉੱਪਰ ਉੱਠ ਕੇ ਹਰ ਇੱਕ ਇਨਸਾਨ ਦੇ ਦੁੱਖ ਸੁੱਖ ਵਿੱਚ ਜਿਹੜੀ ਆ ਮਹੇ ਸਾਹਿਬ ਜੀ ਬਾਂਹ ਫੜਦੇ ਹਨ।
ਜੀ ਜੀ ਇਹਨਾਂ ਨੇ ਕੋਈ ਇਹਦੇ ਵਿੱਚ ਕੋਈ ਜਾਤ ਪਾਤ ਨਹੀਂ, ਕਿਉਂਕਿ ਬਾਬਾ ਸਾਹਿਬ ਦਾ ਮਿਸ਼ਨ ਹੀ ਇੱਕ ਇਹੋ ਜਿਹਾ ਮਿਸ਼ਨ ਹੈ। ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਜੋ ਵੀ ਕਾਨੂੰਨ ਸੰਵਿਧਾਨ ਲਿਖਿਆ ਹੈ, ਉਸ ਦੇ ਵਿੱਚ ਜਾਤ ਪਾਤ ਤੋਂ ਉੱਪਰ ਉੱਠ ਕੇ, ਜਿਸ ਤਰ੍ਹਾਂ ਕਿ ਸਤੀ ਪ੍ਰਥਾ ਹੋਈ, ਨਾਰੀ ਨੂੰ ਬਰਾਬਰ ਦਾ ਅਧਿਕਾਰ ਦਿਵਾਉਣਾ, ਔਰ ਸੰਵਿਧਾਨ ਦੇ ਵਿੱਚ ਇਹੋ ਜਿਹੇ ਆਰਟੀਕਲ ਲਿਖੇ ਕਿ ਧਰਮ ਨਿਰਪੱਖ ਹੈ ਅਤੇ ਹੋਰ we the people of India, ਯਾਨੀ ਕਿ ਅਸੀਂ ਭਾਰਤ ਦੇ ਲੋਕ, ਇੱਥੇ ਯਾਨੀ ਕਿ ਕੋਈ ਹਿੰਦੂ, ਮੁਸਲਮਾਨ, ਸਿੱਖ, ਈਸਾਈ ਨਹੀਂ, ਬਲਕਿ ਅਸੀਂ ਇੱਕ ਭਾਰਤੀ ਹਾਂ।
ਸਰ, ਬੋਪਾਰਾਏ ਕਲਾਂ ਜਿਹੜਾ ਪਿੰਡ ਆ, ਪਹਿਲਾਂ ਤੋਂ ਹੀ ਕਾਫੀ ਲੰਬੇ ਸਮਾਂ ਤੋਂ, ਜਦੋਂ ਅਸੀਂ ਬਚਪਨ ਵਿੱਚ ਵੀ ਸੀਗੇ, ਇੱਕ ਮਿਸ਼ਨਰੀ ਜਿਹੜਾ ਪਿੰਡ ਕਿਹਾ ਜਾਂਦਾ ਸੀ। ਇੱਥੋਂ ਯਾਨੀ ਕਿ ਜਿਹੜੇ ਸਮਾਜ ਦੇ ਪ੍ਰਤੀ ਬਹੁਤ ਜਿਹੜੇ ਆ ਸੂਝਵਾਨ ਸਾਥੀ, ਜਿਵੇਂ ਤੁਸੀਂ ਸੀਗੇ, ਹੋਰ ਵੀ ਬਹੁਤ ਸਾਰੇ ਸਾਥੀ ਸੀਗੇ, ਅਤੇ ਖਾਸ ਤੌਰ 'ਤੇ ਪਾਰਟੀ ਦੇ ਨਾਲ ਵੀ ਜਿਹੜੇ ਆ ਸਮਰਪਿਤ ਜਿਹੜਾ ਇਹ ਪਿੰਡ ਗਿਣਿਆ ਗਿਆ। ਹਮੇਸ਼ਾ ਹੀ ਬਹੁਜਨ ਸਮਾਜ ਪਾਰਟੀ ਨੂੰ ਇੱਥੋਂ ਜਿਹੜੀ ਲੀਡ ਮਿਲਦੀ ਹੈ। ਇਸ ਵਾਰੀ ਬਸਪਾ ਨੂੰ ਕਿਹੋ ਜਿਹਾ ਸਰ ਇੱਥੋਂ ਰੁਝਾਨ ਆ?
ਦੇਖੋ ਜੀ, ਬਸਪਾ ਨੂੰ ਇਸ ਵਾਰ ਵੀ ਅਸੀਂ ਇਸ ਤੋਂ ਪਿੰਡ ਤੋਂ, ਨਗਰ ਬੋਪਾਰਾਏ ਕਲਾਂ ਤੋਂ ਲੀਡ ਲੈ ਕੇ ਜਾਵਾਂਗੇ, ਕਿਉਂਕਿ ਸਾਰਾ ਸਮਾਜ ਇੱਕ ਪਾਸੇ ਤਾਂ ਨਹੀਂ ਹੁੰਦਾ। ਕਿਉਂਕਿ ਜਦੋਂ ਤੋਂ ਅਸੀਂ ਬਚਪਨ ਤੋਂ ਦੇਖਦੇ ਆਏ ਹਾਂ, ਸਾਡੇ ਜੋ ਪੇਰੈਂਟਸ ਸਨ ਜਾਂ ਸਾਡੇ ਦੇ ਬਜ਼ੁਰਗ ਸਨ, ਉਹ ਵੀ ਆਰ ਪੀ ਆਈ ਦੇ ਨਾਲ ਸੰਬੰਧਿਤ ਹੁੰਦੇ ਸਨ ਅਤੇ ਆਰ ਪੀ ਆਈ ਦੇ ਮਾਧਿਅਮ ਤੋਂ ਵੀ ਉਹਨਾਂ ਨੇ ਬੜਾ ਯਾਨੀ ਕਿ ਸੰਘਰਸ਼ ਕੀਤਾ। ਆਰ ਪੀ ਆਈ Jalandhar ਦੀ ਜੋ ਸਾਡੀ ਰਿਪਬਲਿਕਨ ਪਾਰਟੀ ਆਫ ਇੰਡੀਆ ਸੀ, ਉਸ ਦੇ ਵਿੱਚ ਵੀ ਰੈਵੋਲਿਊਸ਼ਨਰੀ ਬੰਦੇ ਸਨ, ਜਿਨ੍ਹਾਂ ਨੇ ਯਾਨੀ ਕਹਿਣ ਦਾ ਮਤਲਬ ਕੀ ਆ, ਭੁੱਖ ਹੜਤਾਲਾਂ ਵੀ ਰੱਖੀਆਂ, ਮਰਨ ਵਰਤ ਵੀ ਰੱਖੇ, ਐਜੀਟੇਸ਼ਨਾਂ ਵੀ ਕੀਤੀਆਂ। ਅਸੀਂ ਉਹਨਾਂ ਵੱਲ ਦੇਖ ਕੇ ਹੀ ਇਹ ਸਾਰਾ ਕੰਮ ਜੋ ਹੈ, ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਜੋ ਵਿਚਾਰਧਾਰਾ ਹੈ, ਉਸ ਨੂੰ ਅੱਗੇ ਲਿਜਾਣ ਦੀ ਕੋਸ਼ਿਸ਼ ਕੀਤੀ।
ਸਰ, ਜਲੰਧਰ ਲੋਕ ਸਭਾ ਸੀਟ ਦੀ ਅਗਰ ਗੱਲ ਕਰੀਏ ਤਾਂ ਪੰਜ ਕੋਣਾ ਮੁਕਾਬਲਾ ਆ, ਕੀ ਲੱਗਦਾ ਇਸ ਵਾਰੀ ਹਾਥੀ ਜਿਹੜਾ ਆ ਸਾਰੀਆਂ ਪਾਰਟੀਆਂ ਨੂੰ ਦਰਾੜ ਕੇ ਜਿਹੜਾ ਸੰਸਦ ਵੱਲ ਨੂੰ ਜਾਊਗਾ?
ਦੇਖੋ, ਲੱਗਣ ਵਾਲੀ ਕੋਈ ਗੱਲ ਨਹੀਂ ਹੈ। ਇਹ ਤਾਂ ਸਾਡੇ ਸਮਾਜ ਦੀ ਸੋਚ ਹੈ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਸਾਡੇ ਸਮਾਜ ਲਈ ਕੀ ਕੀਤਾ। ਸਾਡੇ ਸਮਾਜ ਨੂੰ ਬਾਬਾ ਸਾਹਿਬ ਡਾਕਟਰ ਸ਼੍ਰੀ Guru Ravidass ਮਹਾਰਾਜ, ਭਗਤ ਕਬੀਰ, ਭਗਤ ਧੰਨਾ ਜੀ, ਜਿਨ੍ਹਾਂ ਨੇ ਆਦਿ ਤੋਂ ਲੈ ਕੇ ਜੋ ਸੰਘਰਸ਼ ਕੀਤੇ, ਜਿਸ ਵਿੱਚ ਰਿਸ਼ੀ ਵਾਲਮੀਕ ਸਵਾਮੀ ਜੀ ਮਹਾਰਾਜ ਵੀ ਹੋਏ ਹਨ, ਉਹਨਾਂ ਦੀ ਜੋ ਵਿਚਾਰਧਾਰਾ ਨੂੰ ਲੈ ਕੇ ਬਹੁਜਨ ਸਮਾਜ ਪਾਰਟੀ ਚੱਲਦੀ ਹੈ, ਕਿਉਂਕਿ ਬਹੁਜਨ ਸਮਾਜ ਪਾਰਟੀ ਉੱਨੀ ਸੌ ਚੁਰਾਸੀ ਦੇ ਵਿੱਚ ਬਣੀ। ਉਸ ਵੇਲੇ ਜੋ ਵੀ ਕਾਨਫਰੰਸਾਂ ਹੁੰਦੀਆਂ ਸਨ, ਉਹ ਈਸਾਈਆਂ ਦੇ ਹੱਕ ਜਾਣੀ ਹਿੱਤ ਬਹੁਜਨ ਸਮਾਜ ਪਾਰਟੀ ਦੇ ਨਾਲ ਸੁਰੱਖਿਅਤ, ਸਿੱਖਾਂ ਦੇ ਹਿੱਤ ਬਹੁਜਨ ਸਮਾਜ ਪਾਰਟੀ ਦੇ ਨਾਲ ਸੁਰੱਖਿਅਤ। ਇਸੇ ਤਰ੍ਹਾਂ ਹੀ ਜਿਸ ਤਰ੍ਹਾਂ ਦੀ ਵੀ ਜੋ ਜਿਸ ਤਰ੍ਹਾਂ ਦਾ ਵੀ ਸਮਾਜ ਸੀ, ਉਹਨਾਂ ਦੇ ਹਿੱਤ ਜੋ ਹੈ ਬਹੁਜਨ ਸਮਾਜ ਪਾਰਟੀ ਦੇ ਵਿੱਚ ਹੀ ਸੁਰੱਖਿਅਤ ਰਹਿ ਸਕਦੇ ਹਨ। ਸੋ ਕੋਣਾ ਪੰਜ ਕੋਣੇ ਮੁਕਾਬਲੇ ਤੁਸੀਂ ਗੱਲ ਕੀਤੀ ਹੈ ਕਿ ਪੰਜ ਕੋਣਾ ਮੁਕਾਬਲਾ ਹੈ। ਕੋਣਿਆਂ ਦਾ ਮੁਕਾਬਲਾ ਤਾਂ ਹੁੰਦਾ ਨਹੀਂ ਹੈ, ਕਿਉਂਕਿ ਜਦੋਂ ਅਸੀਂ ਮਕਾਨ ਵੀ ਬਣਾਉਂਦੇ ਹਾਂ, ਕੋਈ ਤਿਕੋਣਾ ਹੁੰਦਾ ਹੈ, ਕੋਈ ਚਾਰ ਕੋਣਾ ਹੁੰਦਾ, ਕੋਈ ਛੇ ਕੋਣਾ ਹੁੰਦਾ ਹੈ। ਲੇਕਿਨ ਅਸੀਂ ਉਸ ਦੇ ਵਿੱਚ ਇਹ ਦੇਖਣਾ ਹੈ ਕਿ ਅਸੀਂ ਆਪਣਾ ਮਕਾਨ, ਆਪਣਾ ਘਰ ਨੂੰ ਕਿਸ ਤਰ੍ਹਾਂ ਦਾ ਸੁੰਦਰ ਬਣਾਉਣਾ ਹੈ। ਜੇਕਰ ਅਸੀਂ ਸੱਤਰ ਸਾਲਾਂ ਤੋਂ ਅਸੀਂ ਲੋਕਾਂ ਦੀਆਂ ਪੈਰਾਂ ਦੇ ਵਿੱਚ ਹੀ ਬੈਠੇ ਹਾਂ ਔਰ ਲੋਕਾਂ ਦੀਆਂ ਜੁੱਤੀਆਂ ਦੇ ਵਿੱਚ ਹੀ ਬੈਠੇ ਹਾਂ, ਤੋ ਅਸੀਂ ਦੇਖਣਾ ਹੈ ਅਸੀਂ ਆਪਣੇ ਘਰ ਨੂੰ ਕਿਸ ਤਰ੍ਹਾਂ ਦਾ ਬਣਾਉਣਾ ਹੈ।
ਸਰ, ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਨੂੰ ਕਾਂਗਰਸ ਨੇ ਸਮੇਂ ਦੇ ਵਿੱਚ ਤੁਸੀਂ ਦੇਖਿਆ ਹੋਣਾ ਕਿ ਅਨੇਕਾਂ ਦੁੱਖ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ, ਤੇ ਅੱਜ ਵੀ ਸਾਡੇ ਸਮਾਜ ਦੇ ਬਹੁਤ ਸਾਰੇ ਲੋਕ ਜਿਹੜੇ ਆ ਉਹ ਕਾਂਗਰਸ ਦੇ ਪਿੱਛੇ ਵੀ ਲੱਗੇ ਹੋਏ ਆ, ਖਾਸ ਕਰ ਚੰਨੀ ਦੇ ਪਿੱਛੇ ਵੀ। ਚੰਨੀ ਸਰ ਕਹਿੰਦਾ ਕਿ ਘਰ ਘਰ ਚੱਲੀ ਇੱਕੋ ਗੱਲ, ਚੰਨੀ ਕਰਦਾ ਮਸਲਾ। ਸਰ, ਦੱਸੋਗੇ ਉਹਨਾਂ ਨੇ ਜਦੋਂ ਕਾਂਗਰਸ ਦੇ ਪੰਜ ਸਾਲ ਰਾਜ ਸੀਗਾ, ਅੱਠ ਸੌ ਸਕੂਲ ਜਿਹੜਾ ਬੰਦ ਹੋ ਗਿਆ ਸੀ ਔਰ ਸਕਾਲਰਸ਼ਿਪ ਜਿਹੜਾ ਪੈਸਾ ਇਹਨਾਂ ਨੇ ਜਿਹੜਾ ਉਹ ਰੋਕ ਲਿਆ, ਔਰ ਪਲੱਸ ਸਰ ਤੁਸੀਂ ਦੇਖਿਆ ਹੋਣਾ ਕਿ ਆਦਮਪੁਰ ਏਅਰਪੋਰਟ ਦਾ ਬਿੱਲ ਵੀ ਪਾਸ ਹੋਇਆ, ਇਹਨਾਂ ਨੇ ਲਾਗੂ ਤੱਕ ਨਹੀਂ ਕੀਤਾ। ਹੁਣ ਕਹਿ ਰਿਹਾ ਕਿ ਸਾਨੂੰ ਜਿਤਾਓ, ਅਸੀਂ ਲਾਗੂ ਕਰਾਂਗੇ। ਕੀ ਇਹ ਵਾਕਈ ਹੀ ਲਾਗੂ ਕਰਨਾ ਚਾਹੁੰਦੇ ਜਾਂ ਸਮਾਜ ਨੂੰ ਸਿਰਫ ਗੁੰਮਰਾਹ ਕਰ ਰਹੇ ਆ?
ਦੇਖੋ ਜੀ, ਸੌ ਹੱਥ ਰਸਾ ਸਿਰੇ ਤੇ ਗੰਢ। ਗੱਲ ਤਾਂ ਇਹ ਹੈ ਕਿ ਜਦੋਂ ਚੰਨੀ ਜੀ ਮੁੱਖ ਮੰਤਰੀ ਬਣਾਏ ਤਿੰਨ ਮਹੀਨੇ ਲਈ, ਚਾਰ ਮਹੀਨੇ ਦੇ ਲਈ, ਉਸ ਵੇਲੇ ਜੋ ਕਾਂਗਰਸ ਦਾ ਪ੍ਰਧਾਨ ਸੀ ਜਾਖੜ ਜੀ, ਸੁਨੀਲ ਜਾਖੜ, ਜੋ ਅੱਜ ਕਾਂਗਰਸ ਨੂੰ ਛੱਡ ਕੇ ਭਾਜਪਾ ਦੇ ਵਿੱਚ ਜਾ ਚੁੱਕਾ ਹੈ, ਉਸ ਨੇ ਚੰਨੀ ਦੇ ਪ੍ਰਤੀ ਇਹੋ ਜਿਹਾ ਪ੍ਰਤੀਕਰਮਣ ਕੀਤਾ ਸੀ ਕਿ ਅਸੀਂ ਪੈਰਾਂ ਦੀਆਂ ਜੁੱਤੀਆਂ ਸਿਰ 'ਤੇ ਰੱਖੀਆਂ। ਔਰ ਮੈਂ ਤਾਂ ਇਹ ਗੱਲ ਸੋਚਦਾ ਹਾਂ ਕਿ ਜਿਹੜਾ ਬੰਦਾ ਆਪਣੇ ਹੱਕ ਦੀ ਲੜਾਈ ਨਹੀਂ ਲੜ ਸਕਦਾ, ਉਹ ਸਮਾਜ ਦੀ ਹੱਕ ਦੀ ਲੜਾਈ ਕੀ ਲੜੇਗਾ?
ਧੰਨਵਾਦ ਸਰ, ਧੰਨਵਾਦ, ਧੰਨਵਾਦ ਸਾਥੀਓ।